ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਐਤਵਾਰ ਹੈ ਨਾ ਨੌਨੀ ਦਾ? ਅੱਜ ਫੌਜ ਨੇ ਕੇਸ ਧੋਤੇ ਨੇ। ਨਿੱਕੀ ਫੌਜ ਜੁਰਤ ਜਮਾਲ ਸਿੰਘ, ਜੁਰਤ ਜਮਾਲ ਸਿੰਘ ਪੁੱਤ ਖੰਜਰ ਨਹੀਂ ਪਾਇਆ ਹੈਂ? ਕਰਲੀ ਹੇਅਰ। ਔਰ ਇਹ ਕੀ ਆ? ਇਹ ਫੌਜ ਨੇ ਹੁਣ ਧੂਫ ਦਿਖਾਉਣਾ ਹੋਣਾ ਵਾ। ਆਹ ਲੈ ਆਹ ਕਿਸੇ ਨੌ ਜੁਰਤ ਦਿਖਾਈ। ਨਵ ਗ੍ਰਹਿ ਸਮਿਧਾ। ਇਹ ਜਿਹੜੀਆਂ ਲੱਕੜਾਂ ਨੇ ਇਹ ਆ ਨੌ ਗ੍ਰਹਿ। ਇਹ ਪਤਾ ਨਹੀਂ ਕਿਹਦੇ ਨਾਲ ਮਿਲੀਆਂ ਸੀ ਇਹਨਾਂ ਨੂੰ। ਹੁਣ ਇਹਨੂੰ ਬਾਲ ਕੇ ਤੇ ਧੂਫ ਦਿਖਾਉਣਗੇ, ਸ਼ਸਤਰਾਂ ਨੂੰ ਦੇਣਗੇ। ਨੌਨਦ ਸਿੰਘ, ਨੌਨਦ ਸਿੰਘ ਫਤਿਹ ਬੁਲਾ ਦੇ। ਇੱਧਰ ਵੇਖੀ ਵੇਲਾ, ਫਿਰ ਇਹਨੂੰ ਗੁੱਸਾ ਚੜਿਆ ਵੀ ਬਿਨਾਂ ਦਮਾਲੇ ਤੋਂ ਵੀਡੀਓ ਬਣਾ ਲਈਏ। ਨੌਨਦ ਸਿੰਘ ਦਿਖਾ ਦੇ ਕੇਸ ਧੋਤੇ ਅੱਜ। ਸਾਰੀ ਫੌਜ ਧੋਂਦੀ ਆ ਪੁੱਤ, ਚੱਬੇ ਵਾਲੀ ਵੀ ਸਾਰੀ ਫੌਜ ਨੇ ਧੋਤੇ ਹੋਣੇ ਆ। ਆਹ ਵੇਖ ਜੁਰਤ, ਜੁਰਤ ਜਮਾਲ ਸਿੰਘ, ਜੁਰਤ ਇੱਧਰ ਵੇਖੀ, ਆਪਣਾ ਕਲਿੱਪ ਤੇ ਵਿਖਾ। ਮਾਤਾ ਦਾ ਕਲਿੱਪ ਲਾ ਕੇ ਲਈ ਆ। ਚਲਾ ਦਿਖਾ ਦੇ। ਚੱਲ ਨੌਨਦ ਫਤਿਹ ਬੁਲਾ ਦੇ ਪੁੱਤ। ਨੌਨਦ ਸਿੰਘ
ਸੜਾਨਾ ਲੱਗ ਗਿਆ।
ਛਿਨਾਨਾ ਲੈ ਦੋ ਛਿਨਾਨਾ। ਉਹ ਆਪਣੇ ਖੁੱਡੇ। ਹੂੰ ਗੱਬਰ ਤੇ ਮੋਗਲੀ ਨਾਲ ਇਹਨਾਂ ਦੀਆਂ ਪਤਨੀਆਂ ਰਹਿੰਦੀਆਂ ਨੇ ਦੋ। ਓਏ ਇਹ ਨੌਣ ਤੇ ਕਿਹਦੇ ਨਾਲ ਮਿਲਿਆ ਸੀ ਭਲਾ ਆਪਾਂ ਨੂੰ? ਆ ਸਟਿਕਸ ਆ ਲੱਕੜਾਂ ਹੀ ਆ। ਹੈਂ ਨੌਨਦ ਸਿੰਘ, ਉਹ ਤੋੜੇ ਆਉਣਾ ਪਊ, ਇਹ ਤਾਂ ਧੂਫ ਦਿਖਾਵਾਂਗੇ। ਨੌ ਦੇ ਨੌ ਗ੍ਰਹਿ ਹੀ ਅਸੀਂ ਉਹ ਕਰ ਲੈਣੇ ਆ ਕਾਬੂ 'ਚ। ਨੌ ਗ੍ਰਹਿ ਕਾਬੂ 'ਚ ਕਰ ਲੈਣੇ ਅੱਜ। ਫੌਜ ਨਾ ਰਵਾ ਦੇ ਕਿਤੇ, ਮੰਗਾ ਦਿੰਦੇ ਸਰਾਣਾ। ਜੁਰਤ ਜਮਾਲ ਸਿੰਘ, ਚਲੋ ਹੁਣ ਮਿਲਦੇ ਆ ਤੁਹਾਨੂੰ ਤਿਆਰ ਬਰ ਤਿਆਰ ਹੋ ਕੇ, ਫਿਰ ਆਪਾਂ ਲਾਵਾਂਗੇ ਪਾਵਾਂਗੇ ਰਗੜੇ। ਅਕਾਲ। ਚਲੋ ਜੁਰਤ ਜਮਾਲ ਸਿੰਘ ਫਿਰ ਧੂਫ ਕਰੀਏ। ਇਹ ਉਹ ਜਿਹੜੀ ਆਪਾਂ ਲਿਆਂਦੀ ਸੀ ਜੁਰਤ ਨੌ ਗ੍ਰਹਿ ਹਨਾ, ਇਹਦੇ ਨਾਲ ਇੱਕ ਗੰਗਾ ਜਲ ਵੀ ਫ੍ਰੀ ਮਿਲਿਆ। ਇਹ ਕਪੂਰ, ਸੱਚ ਕਪੂਰ ਲੈ ਕੇ ਨਾ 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 ਨਾ, ਇਹ ਕੰਮ ਨਹੀਂ ਕਰਨਾ, ਖਲਾਰੇ ਨਹੀਂ ਪਾਉਣੇ। ਨੌਨਦ ਸਿੰਘ ਜਾ ਜੁਰਤ, ਨੌਨਦ ਨੂੰ ਬੁਲਾ ਕੇ ਲਿਆਓ। ਨੌਨਦ ਨੂੰ ਬੁਲਾਓ, ਬੁਲਾਓ ਮੇਫ। ਇੱਧਰ ਆ, ਆ ਵੀ ਰੱਖ। ਇੱਕ ਗ੍ਰਹਿ ਤੇ ਬਾਹਰ ਸੁੱਟ ਆਏ ਜੇ ਤੇ ਨੌ ਤੇ ਪੂਰੇ ਕਰ। ਓਏ ਉਹਦੇ ਵਿੱਚ ਪਾ। ਆ ਫੜ ਕੈਮਰਾ ਪਾਓ। ਉਹ ਅੰਡਰਟੇਕਰ ਇੱਕ ਗ੍ਰਹਿ ਕਿੱਦਾਂ ਖਿਲਾ ਰਿਆ ਇਹਨੇ। ਮੈਂ ਵੀ ਕਹਾਂ ਲੱਕੜਾਂ ਨੌ ਹੋਣੀਆਂ ਚਾਹੀਦੀਆਂ ਤੇ ਗ੍ਰਹਿ ਇੱਕ ਬਾਹਰ ਰਹਿ ਗਿਆ। ਹਾਂਜੀ, ਚਲੋ ਨੌਨਦ। ਹੂੰ ਵੈਸੇ ਖ਼ਾਲਸੇ ਦਾ ਸੰਬੰਧ ਕੋਈ ਨਹੀਂ ਗ੍ਰਹਿਆਂ ਦੇ ਨਾਲ, ਪਰ ਇਹ ਸਾਨੂੰ ਨਾ ਮਿਲੀਆਂ ਹੀ ਫ੍ਰੀ ਇਹਦੇ। ਮੈਂ ਕਿਹਾ ਬਾਲੀਏ, ਵੈਸੇ ਅਸੀਂ ਅੰਬ ਦੀਆਂ ਲੱਕੜਾਂ ਨਾਲ ਹੀ ਕਰਦੇ ਹੁੰਦੇ ਆ ਧੂਪ। ਜੋ ਤਾਂ ਛੋਟੀਆਂ ਛੋਟੀਆਂ ਫੜੋ, ਛੋਟੀਆਂ ਛੋਟੀਆਂ ਛੋਟੀਆਂ। ਹਾਂ, ਬੜਾ ਸਿਆਣਾ ਭਚੰਗ ਆ ਇਹ। ਹਾਂ, ਵੈਰੀ ਗੁੱਡ ਜੁਰਤ। ਉਹ ਛੋਟੀਆਂ ਛੋਟੀਆਂ ਵੀ ਫੜੋ, ਛੋਟੀਆਂ ਛੋਟੀਆਂ, ਛੋਟੇ ਹੋਰ ਛੋਟੀਆਂ ਫੜੋ। ਹਾਂ ਹਾਂ, ਵੈਰੀ ਗੁੱਡ ਜੁਰਤ ਜਮਾਲ ਸਿੰਘ, ਵੈਰੀ ਗੁੱਡ। ਆਪਾਂ ਇਹਨਾਂ ਨੂੰ ਰੱਖ ਦਾਂਗੇ ਇਹਨਾਂ ਦੇ ਉੱਤੇ। ਜਾਓ ਹੋਰ ਲੈ ਕੇ ਆਓ। ਵੈਸੇ ਅਸੀਂ ਅੰਬ ਦੀ ਲੱਕੜਾਂ ਨਾਲ ਹੀ ਕਰਦੇ ਹੁੰਦੇ ਧੂਫ। ਸ਼ਸਤਰਾਂ ਨੂੰ ਦਾ ਤੁਹਾਨੂੰ ਸ਼ਸਤਰ ਦਰਸ਼ਨ ਵੀ ਕਰਾਵਾਂਗੇ। ਜੁਰਤ ਆ ਜਾ ਪੁੱਤ, ਆ ਜਾਓ, ਆ ਜਾ ਆ ਜਾ। ਹਾਂ ਭਾਊ ਆ ਜਾ। ਲੈ ਗੱਲ ਸੁਣ ਨੌਨਦ ਸਿੰਘ, ਉਹ ਨੌਨਦ ਸਿੰਘਾ, ਧੂਫ ਬਣਿਆ ਪਿਆ ਵਾ ਨਾ, ਜਾ ਕਟਾਰ ਪਾ ਲਾ ਆਪਣੀ।
ਮਾਰੇ ਤੇ ਮਾਲਾ ਹੀ ਬਣਾਇਆ ਤੇਰਾ।
ਉਹ ਸ਼ੀਸ਼ੇ 'ਚ।
ਇਹ ਕੀ ਆ? ਸ਼ੀਸ਼ੀ ਚ?
ਸ਼ੀਸ਼ੀ ਨਹੀਂ, ਸ਼ੀਸ਼ਾ।
ਸ਼ੀਸ਼ੀ ਸ਼ੀਸ਼ੀ।
ਨਾ ਤੇ ਭਾਊ ਨੇ ਨੌ ਗ੍ਰਹਿ ਲਾਤੇ ਨੁੱਕਰੇ। ਸਭ ਤੋਂ ਤਗੜੇ ਗ੍ਰਹਿ ਤੇ ਆਪ ਆ ਸ਼ਨੀ ਦੇਵ। ਹੈਂ ਉਹ ਸ਼ਨੀ ਦੇਵ
ਸ਼ਨੀ ਦੇਵ।
ਭਾਊ ਅਕਾਲ ਅਰੇ ਉਹ ਵੇਖ ਹਾਂ।
ਇਸ ਕੁੱਤੇ ਕੋ, ਇਸ ਕੁੱਤੇ ਕੋ। ਮੇਰੇ ਕੱਪੜ।
ਚਲੋ ਫੌਜ, ਚਲੋ ਫੌਜ, ਤੂੰ ਪੈ ਗਿਆ ਵਾ।
ਆ ਜਾ ਜੁਰਤ, ਆਪਾਂ ਧੂਫ ਦਈਏ, ਆ ਜਾ ਜੁਰਤ, ਤੂੰ ਆ ਜਾ ਇੱਧਰ, ਨਾ ਲੜ ਜੁਰਤ, ਜੁਰਤ ਆ ਵੀ ਆ ਜਾ, ਤਾਂ ਆਪਾਂ ਆਵੇ ਆਵੇ ਧੂਫ ਦਈਏ ਬਾਬੇ ਨੂੰ, ਆ ਜਾ ਆ ਜਾ ਆ ਜਾ, ਭੱਜ ਗਏ।
ਕੋਈ ਨਹੀਂ, ਕੋਈ ਜਾ।
ਸਭ ਤੋਂ ਪਹਿਲਾਂ ਮਹਾਂਪੁਰਖ ਬਾਬਾ ਗੱਜਣ ਸਿੰਘ ਜੀ, ਸੱਚਖੰਡ ਵਾਸੀ। ਇਹ ਗੀਤਾ ਸਾਨੂੰ ਕਿਸੇ ਹਿੰਦੂ ਵੀਰ ਨੇ ਦਿੱਤੀ, ਅਸੀਂ ਬੜੇ ਸਤਿਕਾਰ ਨਾਲ ਰੱਖੀ ਹੈ। ਫੌਜ ਤੁਸੀਂ ਇਹਨਾਂ ਬਦਲ ਨਹੀਂ ਦਿੱਤੀ ਚੰਗੀ ਤਰ੍ਹਾਂ ਲੱਕੜ, ਮਾੜਾ ਜਿਹਾ ਇਹਨੂੰ ਹਵਾ ਦੇ ਲਈਏ ਇੱਥੇ। ਚੁੱਪ ਕਰ, ਮੈਂ ਹੁਣ ਹੋ ਗਿਆ ਸੁੱਤਰ।
ਗੋਲੀ ਮਾਰ।
ਗੁਰਬਰੇ ਅਕਾਲ,
ਅਕਾਲ ਪੁਰਖ ਦੇ ਸਲੂਨ ਵਾਲਿਆਂ ਨੇ ਪਾਈ ਸੀ।
ਗੁਰਬਰੇ ਅਕਾਲ, ਤੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ, ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਗੁਰਬਰ ਅਕਾਲ, ਗੁਰਬਰ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ, ਹਰ ਸੁਨਹਿਰਾ ਸਲੋਤਰ ਹਰ ਦੀਵਾਨ ਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਬਾਬਾ ਗੱਜਣ ਸਿੰਘ ਜੀ ਕਹਿੰਦੇ ਹੁੰਦੇ ਸੀ, ਸ਼ਸਤਰਾਂ ਵਾਲੇ ਕਮਰੇ 'ਚ ਰੀਝ ਨਾਲ ਧੂਫ ਕਰਿਆ ਕਰਨਾ। ਐਦਾਂ ਆਪਦੇ ਘਰਾਂ 'ਚ ਸ਼ਸਤਰ ਪ੍ਰਕਾਸ਼ ਕਰੋ ਫੌਜੋ, ਤੇ ਸ਼ਸਤਰਾਂ ਕੋਲੋਂ ਮੰਗਿਆ ਕਰੋ, ਰਗੜੇ ਲਾਇਆ ਕਰੋ, ਲਾਇਆ ਨਹੀਂ ਸੋਰੀ ਪਾਇਆ ਕਰੋ, ਮੇਰੇ ਮੂੰਹ ਵੀ ਨਿਕਲ ਜਾਂਦਾ। ਆਹ ਸਾਡਾ ਸ਼ੇਰ ਓਰੀਓ, ਇਹ ਮੇਰਾ ਮੇਰੀ ਚੇਅਰ ਆ ਜੀ, ਆਪਦੀ ਚੇਅਰ ਨੂੰ ਵੀ ਦੇ ਦਈਦਾ ਵਾ।
ਗੁਰਬਰੇ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ, ਹਰ ਦੀਵਾਨ ਫਤਿਹ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜਮਾਲ ਸਿੰਘ ਆਪਣਾ ਬੁੰਗਾ ਦਿਖਾਇਓ। ਹਾਂ, ਲੈ ਫੜ ਨੌਂਦ, ਐਦਾਂ ਹੀ ਰੱਖੀ ਫੋਨ, ਚੱਲ ਇਹ ਐਦਾਂ। ਹਾਂ ਚੱਲ ਥੋੜਾ ਜਿਹਾ ਪਿੱਛੇ ਹੋ ਜਾ, ਬਸ ਇੱਕੋ ਥਾਂ ਤੇ ਰੱਖੀ, ਕਿਉਂ ਆਪਾਂ ਜੇ ਨਵੇਂ ਆ, ਆਪਾਂ ਨੂੰ ਵੀਡੀਓ ਬਣਾਉਣੀ ਨਹੀਂ।
ਤੁਝੇ ਤੁਝੇ ਵੀ
ਓਏ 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 ਅਕਾਲ, ਚੱਲ ਸਤਿਨਾਮ ਵਾਹਿਗੁਰੂ, ਸਤਿਨਾਮ। ਵਿੱਚੋਂ ਦੇ ਗੁੱਸਾ ਚੜਿਆ ਵੀ ਫੋਨ ਕਿਉਂ ਫੜਾਇਆ ਨੌਣੇ ਤੈਨੂੰ। ਅਕਾਲ ਗੁਰਬਰ ਅਕਾਲ, ਦੇਗ ਤੇਗ ਫਤਿਹ ਹੈ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ, ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹ। ਪੁੱਤ ਉੱਠ ਉੱਠ ਕੇ ਬਿਠਾਓ ਨਾ, ਉੱਠ ਕੇ। ਤੁਸੀਂ ਤੇ ਸੋਹਣੇ ਖਾਲਸੇ ਹੋ। ਨੌਣਦ ਸਿੰਘ ਦਮਾਲੇ ਦੀ ਵੀਡੀਓ ਬਣਾਓ। ਨੌਣਦ ਸਿੰਘ
ਸਾਰਿਆਂ ਦੇ ਵੀਡੀਓ
ਆ, ਨੌਣਦ ਸਿੰਘ ਦਮਾਲਾ ਵਿਖਾ, ਦਮਾਲੇ ਦੀ ਪੁੱਤ ਇੱਧਰ ਕਰੋ। ਆਵੇ ਜੁਰਤ ਉਹ ਦਮਾਲਾ ਨਿੱਕੇ ਜਿਹੇ ਬੱਚੇ ਨੂੰ ਜਦੋਂ ਸਜਦਾ ਨਾ, ਸੰਗਤ ਖੁਸ਼ ਹੁੰਦੀ ਹੈ। ਆ ਵੇਖੋ ਇੱਥਾਂ ਨੌਣਦ ਸਿੰਘ ਦਮਾਲੇ ਦੀ ਵੀਡੀਓ ਬਣਾਓ ਤੇ ਕੈਮਰਾ ਘੱਟ ਹਲਾਓ। ਓ ਅਕਾਲ, ਹਾਂ ਅਕਾਲ,
ਖਤਮ ਹੋ ਗਿਆ ਹੁੰਦੇ, ਖਤਮ ਹੋ ਗਿਆ।
ਤਾਈ ਨਹੀਂ ਅਕਾਲ। ਕੋਈ ਨਹੀਂ, ਬਣਾਈ ਜਾਓ। ਖਤਮ ਹੋ ਗਿਆ। ਇਹ ਰੀਲ ਵਾਲਾ ਕੈਮਰਾ ਵਾ। ਜੁਰਤ ਇੱਧਰ ਵੇਖੋ ਪੁੱਤ, ਤਾਂ ਵੇਖੋ ਜੁਰਤ।
ਥੋੜਾ ਜਿਹਾ ਫਸਿਆ ਗਿਆ।
ਨੌਂਦਾ ਵੇਖ ਪੁੱਤ, ਜੁਰਤ ਨੂੰ ਕਵਰ ਕਰ ਤੂੰ ਬਸ। ਜੁਰਤ ਜਮਾਲ ਸਿੰਘ ਕੀ ਹੋਇਆ ਵਾ? ਏ ਅਕਾਲ, ਗੁਰਬਰੇ ਅਕਾਲ,
ਤੇਗ ਤੇਗ ਫਤਿਹ,
ਗੁਰੂ ਪੰਥ ਖਾਲਸੇ ਦੀ
ਹਰ ਮੈਦਾਨ ਫਤਿਹ, ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਲਓ ਵੀ ਫੌਜ, ਇਹ ਜਿਹੜੇ ਧੁਰੋਂ ਹੀ ਸਿੱਖੀ, ਧੁਰੋਂ ਹੀ ਸਿੱਖੀ ਬਖਸ਼ੀ ਅਕਾਲ ਪੁਰਖ ਨੇ ਤੁਹਾਨੂੰ।
ਕਰਦਾ ਨਾ,
ਅੱਛਾ ਦੇਖ, ਨਹੀਂ ਨਹੀਂ ਚੱਲਦਾ ਪੁੱਤ, ਧੁਰੋਂ ਹੀ ਸਿੱਖੀ ਬਖਸ਼। ਉਹ ਨਹੀਂ ਪੁੱਤ ਨਹੀਂ ਪੁੱਤ, ਹੌਸਲਾ ਕਰ ਲੋ, ਕੀ ਹੋ ਗਿਆ?
ਕਰਦਾ ਨਾ, ਕਰਦਾ
ਉਹ ਭਰਾਵਾ ਰੁਕ ਜਾ, ਲੈ ਰਹਿ ਚੱਲਣ ਦੇ।
ਕਰਦੇ ਰਵਾ।
ਚਲ ਆਵੇ ਉਹ ਜੁਰਤ ਆ ਵੇਖੋ, ਜਾ ਪੈਸੀਫਾਇਰ ਲੈ ਕੇ ਆਇਆ, ਨਾਲੇ ਸਰਾਣੇ ਲੈ ਜਾ ਅੰਦਰ। ਹੱਲਾ ਮਾਰ ਹੱਲਾ। ਅਕਾਲ ਉੱਥੇ ਪਿਆ ਹੋਣਾ ਅੰਦਰ, ਵੇਖ ਲੈ ਨਾ। ਅਕਾਲ, ਓਏ ਓਏ, ਕਿੰਨਾ ਸੋਹਣਾ ਚੀਮਾ ਨਿੱਕਾ ਜਿਹਾ।